ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel welfare Soch ਤੇ। ਅੱਜ ਦੀ ਵੀਡੀਓ ਸਪੈਸ਼ਲ ਹੈ ਜਿਨ੍ਹਾਂ ਬੱਚਿਆਂ ਨੇ ਪਲੱਸ ਟੂ ਮੈਡੀਕਲ ਪਾਸ ਕੀਤੀ ਆ ਔਰ ਨੀਟ ਦਾ ਪੇਪਰ ਵੀ ਦੇ ਚੁੱਕੇ ਆ। ਅੱਜ ਦੀ ਜਿਹੜੀ ਵੀਡੀਓ ਸਪੈਸ਼ਲ ਫੋਰ ਗਰਲਸ ਵਾ। ਬੱਚਿਓ, ਨੀਟ ਦਾ ਪੇਪਰ ਦੇਣ ਤੋਂ ਬਾਅਦ ਅਸੀਂ ਐਮ ਬੀ ਬੀ ਐਸ ਜਾਂ ਫਿਰ ਬੀ ਡੀ ਐਸ ਵਿੱਚ ਐਡਮਿਸ਼ਨ ਲੈਂਦੇ ਆ, ਪਰ ਸੀਟਾਂ ਘੱਟ ਹੋਣ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਉਹ ਐਮ ਬੀ ਬੀ ਐਸ ਔਰ ਬੀ ਡੀ ਐਸ ਵਿੱਚ ਐਡਮਿਸ਼ਨ ਲੈਣ ਤੋਂ ਰਹਿ ਜਾਂਦੇ ਆ। ਤੋ ਜਿਹੜੀ ਜਿਹੜੇ ਬੱਚੇ ਰਹਿ ਜਾਂਦੇ ਆ, ਸਪੈਸ਼ਲ ਫੋਰ ਗਰਲਸ ਵਾਸਤੇ ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਹਾਂ। ਪੂਰੀ ਦੁਨੀਆ ਤੇ ਬੀਐਸਸੀ ਨਰਸਿੰਗ ਦੀ ਜਿਹੜੀ ਡਿਮਾਂਡ ਬਹੁਤ ਜ਼ਿਆਦਾ ਆ। ਹਰ ਫੀਲਡ ਦੀ ਡਿਮਾਂਡ ਜਿਹੜੀ ਘਟ ਸਕਦੀ ਹੈ, ਪਰ ਬੀਐਸਸੀ ਨਰਸਿੰਗ ਦੀ ਨਰਸਿੰਗ ਦੇ ਵਿੱਚ ਜਿਹੜੀ ਡਿਮਾਂਡ ਆ, ਉਹ ਬਹੁਤ ਜ਼ਿਆਦਾ ਵੱਧ ਵੱਧ ਰਹੀ ਆ, ਪੂਰੀ ਦੁਨੀਆ ਤੇ ਵੱਧ ਰਹੀ ਆ। ਤੇ ਪੰਜਾਬ ਦੇ ਵਿੱਚ ਜਿਹੜੀ ਬੀਐਸਸੀ ਨਰਸਿੰਗ ਜਿਹੜੀ ਕਰਵਾਉਂਦੀ ਆ, ਉਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਵਾਲੇ ਕਰਾਉਂਦੇ ਆ। ਪਹਿਲਾਂ ਮੈਂ ਤੁਹਾਨੂੰ ਇਸ ਯੂਨੀਵਰਸਿਟੀ ਬਾਰੇ ਦੱਸਾਂਗਾ, ਫਿਰ ਇੱਕ ਹੋਰ ਯੂਨੀਵਰਸਿਟੀ ਆ, ਉਹ ਵੀ ਪੇਪਰ ਲੈ ਕਰਾਉਂਦੀ ਆ ਔਰ ਬੀਐਸਸੀ ਜਿਹੜੀ ਨਰਸਿੰਗ ਉਹ ਵੀ ਕਰਵਾਉਂਦੀ ਆ। ਤੋ ਬਾਬਾ ਫਰੀਦ ਯੂਨੀਵਰਸਿਟੀ ਨੇ ਆਨਲਾਈਨ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਆ, ਜਿਹੜੀ ਤੀਹ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀਆਂ, ਵੀਹ ਮਈ ਤੱਕ ਜਿਹੜਾ ਅਸੀਂ ਅਪਲਾਈ ਕਰ ਸਕਦੇ ਆ। ਪਲੱਸ ਟੂ ਮੈਡੀਕਲ ਦੇ students, special for girls, girls the field ਆ ਇਹ। ਵੀਹ ਮਈ ਤੱਕ ਤੁਸੀਂ ਬਾਬਾ ਫਰੀਦ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾ ਕੇ ਬੀਐਸਸੀ ਨਰਸਿੰਗ ਵਾਸਤੇ ਅਪਲਾਈ ਜਿਹੜਾ ਤੁਸੀਂ ਉਹ ਕਰ ਸਕਦੇ ਆ। ਜਿਹੜੀ ਫੀਸ ਲੱਗਣੀ ਹੈ ਜੀ, ਜਨਰਲ ਵਾਸਤੇ ਲੱਗਣੀ ਪੰਤਾਲੀ ਸੌ ਚਾਲੀ ਰੁਪਈਏ, ਜਿਹਦੇ ਵਿੱਚ ਤੁਹਾਡੀ application fees plus counselling fees ਆ। ਐਸਸੀ ਵਾਸਤੇ ਜਿਹੜੀ ਫੀਸ ਲੱਗਣੀ ਆ, ਉਹ ਲੱਗਣੀ ਹੈ ਕਿ ਸਤਾਈ ਸੌ ਸੱਤਰ ਰੁਪਈਏ, ਜਿਹਦੇ ਵਿੱਚ ਐਪਲੀਕੇਸ਼ਨ ਫੀਸ ਤੇ ਕਾਉਂਸਲਿੰਗ ਫੀਸ ਆ। ਪੇਪਰ ਜਿਹੜਾ ਇਹਦਾ ਹੋਣਾ ਆ, ਉਹ ਸੱਤ ਛੇ ਦੋ ਹਜ਼ਾਰ ਪੱਚੀ ਨੂੰ, ਸੱਤ ਜੂਨ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ, ਸ਼ਨੀਵਾਰ ਦਾ ਦਿਨ ਆ। ਜਿਹੜਾ ਪੇਪਰ ਦੇਣ ਤੋਂ ਪਹਿਲਾਂ ਜਿਹੜਾ ਐਡਮਿਟ ਕਾਰਡ ਆਉਣਾ, ਉਹ ਵੀ ਬਾਬਾ ਫਰੀਦ ਯੂਨੀਵਰਸਿਟੀ ਦੀ ਜਿਹੜੀ ਵੈਬਸਾਈਟ ਆ, ਉੱਤੇ ਤੁਹਾਨੂੰ ਉਨੱਤੀ ਪੰਜ ਨੂੰ ਜਿਹੜਾ ਪੇਪਰ ਦੇਣ ਵਾਸਤੇ ਜਿਹੜਾ ਐਡਮਿਟ ਕਾਰਡ ਜਿਹੜਾ ਉਹ ਤੁਹਾਡਾ ਜਿਹੜਾ ਉਹ ਆ ਜਾਏਗਾ। ਤੋ ਬੱਚਿਓ, ਸਮਾਂ ਨਾ ਖਰਾਬ ਕਰੋ। ਬੀਐਸਸੀ ਨਰਸਿੰਗ ਬਹੁਤ ਵਧੀਆ ਫੀਲਡ ਵਾ, ਸਪੈਸ਼ਲ ਫੋਰ ਗਰਲਸ ਵਾਸਤੇ, ਪੂਰੀ ਦੁਨੀਆ ਤੇ ਇਹਦੀ ਡਿਮਾਂਡ ਆ। ਬਾਕੀ ਦੋ ਫੇਸ ਵਿੱਚ ਕਾਉਂਸਲਿੰਗ ਹੁੰਦੀ ਆ। ਪੇਪਰ ਤੋਂ ਬਾਅਦ ਜੋ ਰਿਜ਼ਲਟ ਆਉਣਾ, ਉਹਦੀ ਵੀਡੀਓ ਮੈਂ ਫਿਰ ਬਣਾਵਾਂਗਾ। ਇੱਕ ਹੋਰ ਯੂਨੀਵਰਸਿਟੀ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਵਾਂ, ਉਹ ਹੈ ਸ਼੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸ ਅੰਮ੍ਰਿਤਸਰ। ਉਹ ਵੀ ਜਿਹੜੇ ਬੀਐਸਸੀ ਨਰਸਿੰਗ ਕਰਾਉਂਦੇ ਆ।
ਉਹਨਾਂ ਦੀ ਵੀ ਜਿਹੜੀ ਅਪਲਾਈ ਕਰਨ ਦੀ ਲਾਸਟ ਤਰੀਕ ਹੈਗੀ ਆ, ਉਹ ਤੀਹ ਮਈ ਆ। ਤੀਹ ਮਈ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਉਹ ਆਪਣਾ ਅਲੱਗ ਪੇਪਰ ਲੈਂਦੇ, ਟੈਸਟ ਲੈਂਦੇ ਆ। ਟੈਸਟ ਦੇ ਆਧਾਰ 'ਤੇ ਉਹ ਅੰਮ੍ਰਿਤਸਰ ਵਿੱਚ ਹੀ ਬਹੁਤ ਤਗੜਾ ਵੱਡਾ ਹਸਪੀਟਲ ਇਹਨਾਂ ਦਾ, S G R D hospital ਕਹਿੰਦੇ ਉਹਨੂੰ, ਉੱਥੇ ਜਿਹੜੀ ਐਡਮਿਸ਼ਨ ਹੁੰਦੀ ਆ, ਉੱਥੇ ਬੀਐਸਸੀ ਨਰਸਿੰਗ ਕਰਾਉਂਦੇ ਆ। ਜਿਹੜੀ ਪੰਜਾਬ ਦੇ ਹੋਰ ਨਰਸਿੰਗ ਕਾਲਜ ਹੈਗੇ, ਮੈਡੀਕਲ ਕਾਲਜ ਆ, ਉਹ ਸਾਰੇ ਬਾਬਾ ਫਰੀਦ ਯੂਨੀਵਰਸਿਟੀ ਨਾਲ ਰਿਕੋਗਨਾਈਜ਼ ਹੈਗੇ ਆ ਅਤੇ ਐਸ ਜੀ ਆਰ ਡੀ ਜਿਹੜੀ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆ, ਇਹ ਆਪਣੇ ਆਪ 'ਚ ਯੂਨੀਵਰਸਿਟੀ ਆ। ਇਹ ਅੰਮ੍ਰਿਤਸਰ ਵਿਖੇ ਜਿਹੜੇ ਉਹ ਆਪਣਾ ਜਿਹੜੀ ਬੀਐਸਸੀ ਨਰਸਿੰਗ ਜਿਹੜੀ ਉਹ ਕਰਵਾਉਂਦੇ ਆ। ਅਤੇ ਬੱਚਿਓ, ਸਮਾਂ ਨਾ ਖਰਾਬ ਕਰੋ। ਬੀਐਸਸੀ ਨਰਸਿੰਗ ਦਾ ਪੂਰੀ ਦੁਨੀਆ 'ਤੇ ਬਹੁਤ ਸਕੋਪ ਆ ਔਰ ਅਪਲਾਈ ਕਰੋ। ਔਰ ਅਪਲਾਈ ਕਰਨ ਤੋਂ ਬਾਅਦ ਫਿਰ ਜਿਹੜੀ ਅਗਲੀ ਜਿਹੜੀ ਮੈਂ ਤੁਹਾਨੂੰ ਕਿਵੇਂ ਅਪਲਾਈ ਕਰਨਾ ਕਾਉਂਸਲਿੰਗ ਵਾਸਤੇ, ਉਹ ਅਗਲੀ ਵੀਡੀਓ ਵਿੱਚ ਜਿਹੜਾ ਤੁਹਾਨੂੰ ਮੈਂ ਦੱਸਾਂਗਾ। Thank you.